ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਮੁਖਵਿੰਦਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਜੀ ਖੇਤੀ ਡਾਕਟਰ YouTube channel ਤੇ। ਤੇ ਸਾਰੇ ਕਿਸਾਨ ਵੀਰਾਂ ਨੂੰ ਪਹਿਲਾਂ ਤੇ ਬੇਨਤੀ ਹੈ ਕਿ ਖੇਤੀ ਡਾਕਟਰ ਜਿਹੜਾ ਚੈਨਲ ਹੈ ਉਹ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਵੀਰਾਂ ਨੇ ਹਾਲੇ ਤੱਕ ਕੀਤਾ ਉਹ ਜ਼ਰੂਰ ਕਰਿਓ। ਤੋ ਅੱਜ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹਾਂ ਕਿ ਤੁਹਾਡੇ ਸਾਹਮਣੇ ਜੋ ਖੇਤ ਦੇਖ ਰਹੇ ਆ ਕਿ ਕੁਝ ਇੱਧਰਲਾ ਇਲਾਕਾ ਜਿਹੜਾ ਨਾ ਬਿਲਕੁਲ ਇੱਧਰਲਾ ਪਾਸਾ ਬਿਲਕੁਲ ਗਰੋਥ ਨਹੀਂ ਕੀਤਾ ਬੂਟੇ ਨੇ, ਤੇ ਉਹ ਪਰਲੀ ਸਾਈਡ ਜਿਹੜੀ ਆ ਬੂਟੇ ਨੇ ਵਧੀਆ ਗਰੋਥ ਕੀਤੀ ਆ। ਠੀਕ ਹੈ ਜੀ, ਉਹਦੇ ਵਾਸਤੇ ਆਪਾਂ ਇਹ ਬੂਟੇ ਦੀ ਜੜ ਪੁੱਟ ਕੇ ਵੇਖੀ ਸੀ। ਗਿਆਰਾਂ ਇੱਕੀ ਦਾ ਇਹ ਖੇਤ ਆ, ਲਗਭਗ ਪੱਚੀ ਦਿਨ ਹੋ ਗਏ ਲੱਗੇ ਨੂੰ ਤੇ ਬੂਟਾ ਪ੍ਰੋਪਰਲੀ ਗਰੋਥ ਨਹੀਂ ਕਰ ਰਿਹਾ। ਬੂਟੇ ਦੀ ਬੂਟਾ ਸੁੱਕਦਾ ਵੀ ਵਿੱਚ ਵਿੱਚ ਸੁੱਕਦਾ ਵੀ ਜਾਂਦਾ ਕਿਤੇ ਕਿਤੇ। ਤੇ ਜਿਹੜਾ ਬੂਟਾ ਇਨਫੈਕਟਡ ਆ ਉਹਨੂੰ ਆਪਾਂ ਇੱਕ ਪੁੱਟ ਕੇ ਵੇਖਿਆ ਤੇ ਉਹਦੇ ਵਿੱਚ ਦੇਖੋ ਸਮੱਸਿਆ ਕੀ ਆਈ ਆ। ਅੱਜ ਉਹ ਤੁਹਾਡੇ ਉਹ ਕਿਸਾਨ ਵੀਰ ਨਾਲ ਵੀ ਮਿਲਾਉਂਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕੀ ਨਾਮ ਸਰ ਤੁਹਾਡਾ?
ਸੁਖਰਾਜ ਸਿੰਘ।
ਸੁਖਰਾਜ ਸਿੰਘ, ਪਿੰਡ ਕਿਹੜਾ ਵੀਰ ਜੀ?
ਪਿੰਡ ਸੌੜੀਆਂ ਵੀਰ ਜੀ, ਜ਼ਿਲ੍ਹਾ ਅੰਮ੍ਰਿਤਸਰ।
ਜ਼ਿਲ੍ਹਾ ਅੰਮ੍ਰਿਤਸਰ। ਤੇ ਆਹ ਦੇਖੋ ਜਿਹੜੇ ਬੂਟਾ ਵੀਰ ਜੀ ਪੁੱਟਿਆ, ਆਹ ਦਿਖਾਇਓ ਬੂਟਾ ਸਾਰਾ ਵਿਖਾਇਓ। ਆਹ ਬੂਟਾ ਸਾਰਾ ਐਦਾਂ ਦਾ ਬੂਟਾ ਹੋ ਗਿਆ ਤਾਂ ਸੁੱਕਦਾ ਜਾਂਦਾ ਸੀ। ਤੇ ਆਹ ਤੁਸੀਂ ਵੇਖ ਸਕਦੇ ਹੋ ਇੱਕ ਜਿੱਥੇ ਆਹ ਡਬਲ ਇੱਕ ਇੱਥੇ ਜੜ ਬਣੀ, ਇੱਕ ਥੱਲੇ ਜਾ ਕੇ ਜੜ ਬਣੀ ਆ, ਡਬਲ ਜੜ ਇਹਦੀ ਜਿਹੜੀ ਬਣੀ ਆ। ਲਗਭਗ ਪੱਚੀ ਦਿਨ ਦੀ ਹੋ ਗਿਆ ਝੋਨਾ ਲਗਭਗ ਲੱਗੇ ਨੂੰ। ਤੇ ਵੀਰ ਨੂੰ ਮੈਂ ਪੁੱਛ ਰਿਹਾ ਕਿ ਪਨੀਰੀ ਪੱਕੀ ਤੇ ਨਹੀਂ ਲੱਗੀ, ਪਰ ਵੀਰਾਂ ਦਾ ਕਿ ਬੱਤੀ ਤੇਤੀ ਦਿਨ ਦੀ ਲੱਗੀ ਆ, ਪਰ ਲੱਗੀ ਘੱਟੋ ਘੱਟ ਪੈਂਤੀ ਪਲੱਸ ਦਿਨ ਦੀ ਆ। ਠੀਕ ਹੈ ਜੀ। ਤੇ ਇੱਕ ਜੜ ਵੀ ਦੇਖੋ ਚਿੱਟੀ ਹੋਣੀ ਹੋਣ ਦੀ ਬਜਾਏ ਇਹ ਬਿਲਕੁਲ ਕਾਲੀ ਆ ਤੇ ਜਾਂ ਫਿਰ ਲਾਲ ਆ ਜੜ, ਜੜ ਦੇ ਵਿੱਚ ਵੀ ਸਮੱਸਿਆ ਹੈਗੀ ਆ। ਠੀਕ ਹੈ ਜੀ। ਇਸ ਵੀਰ ਨੂੰ ਆਪਾਂ ਹੱਲ ਦੱਸਿਆ ਕਿ ਸਮਿਥ ਐਂਡ ਸਮਿਥ ਕੈਮੀਕਲਸ ਦੀ ਇੱਕ ਗਲੈਕਸੀ ਦੇ ਦਵਾਈ ਆਉਂਦੀ ਆ, ਉਹ ਲੀਟਰ ਜਿਹੜਾ ਯੂਰੀਆ ਦੇ ਵਿੱਚ ਰਲਾ ਕੇ ਛਿੱਟਾ ਕਰਨਾ ਤੇ ਨਾਲ ਹੀ ਜਿਹੜੀ ਸਿਕਿਉਰ ਆਉਂਦੀ ਆ ਉਹ ਜੜ ਦੇ ਉੱਤੇ ਕੰਮ ਕਰੇਗੀ, ਜੜ ਨੂੰ ਹਰਾ ਵਾਲਾ ਜੜ ਨੂੰ ਚਿੱਟਾ ਕਰੇਗੀ, ਜੜ ਦੇ ਵਿੱਚ ਜਿਹੜੀ ਫੰਗਸ ਆ ਉਹਨੂੰ ਖਤਮ ਕਰੇਗੀ। ਸਿਕਿਉਰ ਅੱਧਾ ਕਿਲੋ ਕਿੱਲੇ ਦੇ ਹਿਸਾਬ ਨਾਲ ਤੁਸੀਂ ਵੀਰ ਨੇ ਵਰਤੋਂ ਕਰਨੀ ਆ। ਤੇ ਆਪਾਂ ਇਸ ਖੇਤ ਦੇ ਵਿੱਚ ਇੱਕ ਵਾਰ ਫੇਰ ਹੋ ਸਕਦਾ ਫੇਰ ਵੀਡੀਓ ਬਣਾਵਾਂਗੇ ਵੀਰ ਦੀ, ਤੇ ਉਸ ਤੋਂ ਬਾਅਦ ਤੁਹਾਨੂੰ ਜਾਣਕਾਰੀ ਦੇਵਾਂਗੇ ਕਿ ਜਿਹੜੀ ਦਵਾਈ ਵੀਰ ਨੇ ਪਾਈ ਸੀ ਕਿੰਨੇ ਦਿਨ ਪਹਿਲਾਂ ਪਾਈ ਤੇ ਕਿੰਨੇ ਦਿਨ ਬਾਅਦ ਉਹਦਾ ਰਿਜ਼ਲਟ ਮਿਲਿਆ, ਤੇ ਵੀਰ ਦੇ ਵਿਚਾਰ ਵੀ ਜਾਣਾਂਗੇ ਕਿ ਕੀ ਵਿਚਾਰ ਉਹਦੇ ਵੀਰ ਦੇ ਹੈਗੇ ਨੇ। ਧੰਨਵਾਦ ਜੀ।